ਸਤਿ ਸ਼੍ਰੀ ਅਕਾਲ ਜੀ। ਪੁਰਾਣੇ Panjab ਅਤੇ ਅੱਜ ਦੇ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਦੀਆਂ ਬਹੁਤ ਸੋਹਣੀਆਂ ਪਹਾੜੀਆਂ ਵਿੱਚ ਭੀੜ-ਭਾੜ ਤੋਂ ਦੂਰ ਬਹੁਤ ਸ਼ਾਂਤ ਜਗ੍ਹਾ ਸਥਿਤ ਹੈ ਇਹ ਗੁਰਦੁਆਰਾ ਗੁਰੂ ਕਾ ਲਹੌਰ, ਜੋ ਕਿ ਅਨੰਦਪੁਰ ਸਾਹਿਬ ਤੋਂ ਤੇਰਾਂ ਕਿਲੋਮੀਟਰ ਦੂਰ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਨਾਲ ਜੁੜਿਆ ਇੱਕ ਇਤਿਹਾਸਿਕ ਸਥਾਨ ਹੈ। ਇੱਥੋਂ ਦਾ ਇਤਿਹਾਸ ਇਹ ਹੈ ਕਿ ਲਾਹੌਰ ਦੇ ਨਿਵਾਸੀ ਭਾਈ ਹਰਜਸ ਦੀ ਸਪੁੱਤਰੀ ਮਾਤਾ ਜੀਤੋ ਜੀ ਦਾ ਆਨੰਦ ਕਾਰਜ ਤੇਈ ਹਾੜ ਸਤਾਰਾਂ ਸੌ ਚੌਂਤੀ ਬਿਕਰਮੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਸੇ ਜਗ੍ਹਾ ਹੋਇਆ ਸੀ। ਲਾਹੌਰ ਜਾਣ ਦੇ ਜੋਖਮ ਤੋਂ ਬਚਣ ਲਈ ਗੁਰੂ ਜੀ ਨੇ ਮਾਤਾ ਜੀਤੋ ਜੀ ਦੇ ਪਰਿਵਾਰ ਲਈ ਇੱਕ ਨਕਲੀ ਲਾਹੌਰ ਸ਼ਹਿਰ ਇਸ ਜਗ੍ਹਾ ਵਸਾਇਆ ਸੀ। ਇਸੇ ਕਰਕੇ ਇਸ ਜਗ੍ਹਾ ਨੂੰ ਗੁਰੂ ਕਾ ਲਾਹੌਰ ਕਿਹਾ ਜਾਂਦਾ ਹੈ। ਗੁਰੂ ਸਾਹਿਬ ਦੇ ਵਿਆਹ ਨਾਲ ਸੰਬੰਧਿਤ ਹੋਣ ਕਰਕੇ ਇਹ ਥਾਂ ਪਵਿੱਤਰ ਮੰਨੀ ਜਾਣ ਲੱਗੀ। ਇਸ ਜਗ੍ਹਾ ਇੱਕ ਹੋਰ ਗੁਰਦੁਆਰਾ ਪੌੜ ਸਾਹਿਬ ਸਥਿਤ ਹੈ, ਜਿੱਥੇ ਗੁਰੂ ਜੀ ਦੇ ਘੋੜੇ ਨੇ ਪੌੜ ਭਾਵ ਖੁਰ ਮਾਰ ਕੇ ਖਾਰੇ ਪਾਣੀ ਦਾ ਝਰਨਾ ਕੱਢਿਆ ਸੀ, ਜੋ ਅੱਜ ਵੀ ਵਗਦਾ ਹੈ। ਪੌੜ ਸਾਹਿਬ ਤੋਂ ਢਾਈ ਸੌ ਮੀਟਰ ਦੂਰ ਇੱਕ ਹੋਰ ਗੁਰਦੁਆਰਾ ਤ੍ਰਿਬੈਣੀ ਸਾਹਿਬ ਹੈ, ਜਿਸ ਦਾ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਜੀ ਨੇ ਪਾਣੀ ਦੀ ਘਾਟ ਪੂਰੀ ਕਰਨ ਲਈ ਸੰਗਤ ਦੀ ਬੇਨਤੀ ਤੇ ਕਰਪਾ ਭਾਵ ਬਰਛਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਂ ਵਗਾਈਆਂ, ਜਿਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਤ੍ਰਿਬੈਣੀ ਸਾਹਿਬ ਪੈ ਗਿਆ। ਇੱਥੇ ਹਰ ਸਾਲ ਬਸੰਤ ਪੰਚਮੀ ਤੇ ਧਾਰਮਿਕ ਮੇਲਾ ਲੱਗਦਾ ਹੈ। ਉਮੀਦ ਕਰਦੇ ਹਾਂ ਜਾਣਕਾਰੀ ਵਧੀਆ ਲੱਗੀ ਹੋਵੇਗੀ। ਧੰਨਵਾਦ।